ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਨਵੇਂ YouTube channel ਤੇ, ਜਿਸ ਦਾ ਨਾਮ ਆ ਡੇਲੀ motivated by Kawal. ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਚੁੱਪ ਦੀ, ਕਿ ਚੁੱਪ ਰਹਿਣ ਦੀ ਕੀ ਅਹਿਮੀਅਤ ਆ। ਖਾਮੋਸ਼ੀ, ਖਾਮੋਸ਼ ਹੋ ਜਾਣਾ, ਹਮੇਸ਼ਾ ਲਈ ਖਾਮੋਸ਼ ਹੋ ਜਾਣਾ ਨਹੀਂ, ਮਤਲਬ ਕਈ ਥਾਵਾਂ, ਕੁਝ ਥਾਵਾਂ ਜਿਨ੍ਹਾਂ ਤੇ ਸਾਨੂੰ ਖਾਮੋਸ਼ ਰਹਿਣਾ ਚਾਹੀਦਾ ਹੈ, ਚੁੱਪ ਰਹਿਣਾ ਚਾਹੀਦਾ ਹੈ। ਤੇ ਉਹਨਾਂ ਥਾਵਾਂ ਦੀ ਗੱਲ ਦੱਸਾਂਗੇ ਕਿ ਉਹ ਕਿਹੜੀਆਂ ਜਗ੍ਹਾ ਨੇ ਜਿਨ੍ਹਾਂ ਤੇ ਤੁਸੀਂ ਬਿਲਕੁਲ ਨਹੀਂ ਬੋਲਣਾ, ਚੁੱਪ ਰਹਿਣਾ ਆ। ਤੇ ਤੁਸੀਂ ਕਹਾਵਤ ਤਾਂ ਸੁਣੀ ਹੋਵੇਗੀ, ਇੱਕ ਚੁੱਪ ਸੌ ਸੁੱਖ। ਸਭ ਤੋਂ ਵੱਡਾ action no reaction. No reaction ਸਿਰਫ ਬੋਲਣ 'ਚ ਹੀ ਕਰਨਾ ਆ, ਬਾਕੀ ਕੰਮਾਂ 'ਚ ਨਹੀਂ ਕਰਨਾ। ਜੇ ਕੋਈ ਕੰਮ ਕਰ ਰਹੇ ਹੋ ਉਹਦੇ 'ਚ ਨਹੀਂ, ਸਿਰਫ ਬੋਲਣ 'ਤੇ ਕਿ ਆਪਣਾ ਕੋਈ ਰਿਐਕਸ਼ਨ ਨਾ ਦਿਓ। ਜਦੋਂ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਸਿਚੁਏਸ਼ਨ ਜਿਹੜੀ ਆ ਖਰਾਬ ਹੋ ਜਾਏਗੀ, ਉੱਥੇ ਇਹ ਉੱਥੇ ਇਹ ਲਾਗੂ ਆ। ਸਭ ਤੋਂ ਵੱਡਾ ਐਕਸ਼ਨ ਨੋ ਰਿਐਕਸ਼ਨ, ਉੱਥੇ ਇਹ ਐਕਸ਼ਨ ਲਓ। ਜਿੰਨੀ ਜਲਦੀ ਤੁਸੀਂ ਚੁੱਪ ਰਹਿਣਾ ਸਿੱਖ ਜਾਓਗੇ ਨਾ, ਉਨੀ ਹੀ ਜਲਦੀ ਤੁਸੀਂ ਆਪਣੀ ਸਰੀਰਕ ਅਤੇ ਮਾਨਸਿਕ ਦਿਮਾਗੀ ਜਿਹੜੀ ਹੈ ਤੰਦਰੁਸਤੀ ਉਹਦੇ ਬਾਰੇ ਸਿੱਖ ਜਾਓਗੇ ਕਿ ਇਹ ਕਿੰਨਾ ਜ਼ਰੂਰੀ ਹੈ, ਇਹ ਕਿੰਨਾ ਜ਼ਿਆਦਾ ਸਕੂਨ ਦਿੰਦੀ ਆ। ਤੇ ਦੂਸਰੀ ਗੱਲ ਕਿ ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਗਏ ਨਾ, ਤੁਹਾਨੂੰ ਕੋਈ ਵੀ ਇਨਸਾਨ ਆ, ਕੋਈ ਵੀ ਪਰਸਨ ਡਿਸਟਰਬ ਨਹੀਂ ਕਰ ਸਕਦਾ। ਉਹ ਹੈਰਾਨ ਹੀ ਹੋ ਜਾਊਗਾ ਕਿ ਇਹ ਹੋ ਕੀ ਰਿਹਾ ਵਾ, ਮੇਰੇ ਮਤਲਬ ਕਿ ਗੱਲਬਾਤ ਦਾ ਕੋਈ ਵੀ ਇਹ ਰਿਐਕਸ਼ਨ ਨਹੀਂ ਕਰ ਰਿਹਾ। ਹੁਣ ਇਹ ਨਾ ਸੋਚਿਓ ਕਿ ਅਸੀਂ ਕਈ ਵਾਰ ਗਲਤ ਵੀ ਨਹੀਂ ਹੁੰਦੇ, ਉੱਥੇ ਵੀ ਚੁੱਪ ਰਹੀਏ। ਭਾਈ ਪਿੰਦਰਪਾਲ ਸਿੰਘ ਜੀ ਦੇ ਬਚਨ ਨੇ, ਉਹਨਾਂ ਨੇ ਕਥਾ ਵਿੱਚ ਕਿਹਾ ਸੀ ਕਿ ਜਦੋਂ ਕਿਸੇ ਨਿਰਵੈਰ ਨਾਲ ਕੋਈ ਵੈਰ ਕਰਦਾ ਹੈ ਤਾਂ ਉਹ ਖਾਮੋਸ਼ ਹੋ ਜਾਂਦਾ ਹੈ, ਤਾਂ ਉਹਦੀ ਖਾਮੋਸ਼ੀ ਦਾ ਜਵਾਬ ਰੱਬ ਦਿੰਦਾ ਆ ਤੇ ਉਹਦੇ ਫੈਸਲੇ ਵਿੱਚ ਉਹ ਸਭ ਕੁਝ ਪਲਟ ਦਿੰਦਾ। ਕਈ ਜਗ੍ਹਾ ਤੇ ਬੋਲਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਤੁਸੀਂ ਆਪਣੇ ਆਪ ਨੂੰ ਚੁੱਪ ਰਹਿ ਕੇ ਵੀ ਵੱਡਾ ਜਾਂ ਆਪਣਾ ਵੱਡਾਪਨ ਦਿਖਾ ਸਕਦੇ ਹੋ। ਅੱਜ ਮੈਂ ਤੁਹਾਨੂੰ ਉਹ ਤਿੰਨ ਥਾਵਾਂ ਦੱਸਾਂਗੀ ਜਿੱਥੇ ਤੁਸੀਂ ਚੁੱਪ ਰਹਿਣਾ, ਬਿਲਕੁਲ ਵੀ ਬੋਲਣਾ ਨਹੀਂ। ਨੰਬਰ ਇੱਕ, ਜਦੋਂ ਬਹੁਤ ਜ਼ਿਆਦਾ ਗੁੱਸਾ ਆਵੇ। ਸਭ ਤੋਂ ਮੁਸ਼ਕਲ ਜਗ੍ਹਾ, ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ ਤਾਂ ਉਦੋਂ ਚੁੱਪ ਰਹਿਣਾ ਬਹੁਤ ਹੀ ਔਖਾ ਹੁੰਦਾ ਹੈ, ਪਰ ਤੁਸੀਂ ਚੁੱਪ ਰਹਿਣਾ ਆ। ਚੁੱਪ ਰਹਿਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਡਰ ਗਏ ਹੋ, ਚੁੱਪ ਰਹਿਣ ਦਾ ਮਤਲਬ ਹੁੰਦਾ ਹੈ ਸਮਝਦਾਰੀ। ਗੁੱਸੇ ਵਿੱਚ ਅਸੀਂ ਬਹੁਤ ਸਾਰੇ ਅਪਸ਼ਬਦ ਬੋਲ ਜਾਂਦੇ ਹਾਂ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਹਾਂ ਜਿਹੜਾ ਅਗਲੇ ਬੰਦੇ ਦਾ ਦਿਲ ਤੋੜਦੀਆਂ ਨੇ, ਉਹਦਾ ਹੌਸਲਾ ਤੋੜਦੀਆਂ ਨੇ। ਗੁੱਸੇ ਵਿੱਚ ਕਹੀਆਂ ਗੱਲਾਂ ਦੁਬਾਰਾ ਤੁਹਾਡੇ ਮੂੰਹ ਵਿੱਚ ਵਾਪਸ ਤਾਂ ਨਹੀਂ ਜਾਣਗੀਆਂ। ਇੱਥੇ ਇੱਕ ਕਹਾਵਤ ਆ, ਗੱਲ ਕਹਿੰਦੀ ਮੈਨੂੰ ਮੂੰਹੋਂ ਕੱਢ ਮੈਂ ਤੈਨੂੰ ਘਰੋਂ ਕੱਢਾਂ। ਘਰੋਂ ਕੱਢਣ ਤੋਂ ਭਾਵ ਕਿ ਤੈਨੂੰ ਉਸ ਉਸ ਇਨਸਾਨ ਦੇ ਦਿਲ ਚੋਂ ਕੱਢਾਂ, ਜਾਂ ਉਹ ਗੱਲ ਜਿਹੜੀ ਆ ਦੁਬਾਰਾ ਕਦੀ ਵੀ ਉਹਨੂੰ ਪੂਰਾ ਨਹੀਂ ਕੀਤਾ ਜਾ ਸਕਦਾ, ਉਹਦੀ ਮਾਫੀ ਮੰਗਣ ਤੇ ਵੀ ਜਿਹੜੀ ਭਰਪਾਈ ਨਹੀਂ ਹੋ ਸਕਦੀ। ਨੰਬਰ ਦੋ, ਹਰ ਕਿਸੇ ਦੇ ਮਸਲੇ ਵਿੱਚ ਦਖਲ ਅੰਦਾਜ਼ੀ ਨਾ ਕਰੋ।
ਜਦੋਂ ਕਈ ਵਾਰ ਕੋਈ ਮਸਲਾ ਤੁਹਾਡੇ ਨਾਲ ਸੰਬੰਧ ਹੀ ਨਹੀਂ ਰੱਖਦਾ, ਤਾਂ ਉਸ ਵਿੱਚ ਤੁਸੀਂ ਨਹੀਂ ਬੋਲਣਾ, ਚੁੱਪ ਰਹਿਣਾ ਆ। ਕਈ ਵਾਰੀ ਦੇਖਿਆ ਤੁਸੀਂ ਕਿ ਕਈ ਕਈ ਵਾਰ ਦੇਖਿਆ ਤੁਸੀਂ ਕਿ ਕੋਈ ਦੋਸਤ ਜਾਂ ਕੋਈ ਰਿਸ਼ਤੇਦਾਰ ਦੋ ਲੜ ਰਹੇ ਨੇ, ਦੋ ਇਨਸਾਨ ਆਪਸ ਵਿੱਚ ਲੜ ਰਹੇ ਨੇ। ਤੁਸੀਂ ਸੋਚਦੇ ਹੋ ਕਿ ਚਲੋ ਇਹਨਾਂ ਦੀ ਲੜਾਈ ਖਤਮ ਕਰਦੇ ਹਾਂ, ਜਾਂ ਕੋਸ਼ਿਸ਼ ਕਰਦੇ ਹੋ ਕਿ ਇਹਨਾਂ ਨੂੰ ਚੁੱਪ ਕਰਵਾਈਏ ਜਾਂ ਇਹਨਾਂ ਦੀ ਲੜਾਈ ਨੂੰ ਰੋਕਿਆ ਜਾਵੇ, ਪਰ ਕਈ ਵਾਰ ਤੁਸੀਂ ਆਪ ਹੀ ਉਸ ਹਾਲਾਤ ਵਿੱਚ ਫਸ ਜਾਂਦੇ ਹੋ। ਉਹ ਦੋਨੋਂ ਇਨਸਾਨ ਹੋ ਸਕਦਾ ਤੁਹਾਡੇ ਉੱਪਰ ਹੀ ਰਿਐਕਸ਼ਨ ਕਰਨ, ਤਾਂ ਤੁਸੀਂ ਤਾਂ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਰੋਕਣ ਦੀ, ਪਰ ਤੁਸੀਂ ਆਪ ਫਸ ਜਾਂਦੇ ਹੋ। ਕਹਿੰਦੇ ਜਿਹੜਾ ਬੰਦਾ ਹਰ ਇੱਕ ਮਸਲੇ ਜਾਂ ਹਰ ਕਿਸੇ ਦੇ ਮਸਲੇ ਵਿੱਚ ਹਿੱਸਾ ਲੈਂਦਾ ਨਾ, ਉਹ ਮੈਂਟਲੀ ਅਪਸੈਟ ਰਹਿੰਦਾ ਆ ਜਾਂ ਮੈਂਟਲੀ ਸਟ੍ਰੈਸਡ ਰਹਿੰਦਾ ਆ। ਇਸ ਕਰਕੇ ਤੁਸੀਂ ਅਜਿਹੀ ਜਗ੍ਹਾ ਤੇ ਅਜਿਹੀ ਜਗ੍ਹਾ ਤੇ ਬਿਲਕੁਲ ਵੀ ਇੰਟਰਫੇਅਰ ਨਹੀਂ ਕਰਨਾ, ਕਿਸੇ ਦੇ ਮਸਲੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ। ਇਹੋ ਜਿਹੀ ਜਗ੍ਹਾ ਤੇ ਤੁਹਾਡਾ ਚੁੱਪ ਰਹਿਣਾ ਬਹੁਤ ਜ਼ਰੂਰੀ ਆ। ਨੰਬਰ ਤਿੰਨ, ਜਦੋਂ ਕੋਈ ਕਿਸੇ ਦੀ ਬੁਰਾਈ ਕਰ ਰਿਹਾ ਹੋਵੇ। ਜਿਹੜੇ ਬੰਦੇ ਤੁਹਾਡੇ ਨਾਲ ਚੁਗਲੀਆਂ ਕਰ ਸਕਦੇ ਨੇ, ਕੱਲ੍ਹ ਨੂੰ ਉਹ ਤੁਹਾਡੀਆਂ ਵੀ ਚੁਗਲੀਆਂ ਕਰ ਸਕਦੇ ਨੇ। ਜਿੱਥੇ ਦੋ ਜਾਂ ਤਿੰਨ ਜਾਣੇ ਇਕੱਠੇ ਬੈਠੇ ਹੋਣਗੇ, ਉੱਥੇ ਕਿਸੇ ਨਾ ਕਿਸੇ ਦੀ ਬੁਰਾਈ ਤਾਂ ਹੋਵੇਗੀ, ਤੇ ਜਦੋਂ ਤੁਸੀਂ ਵੀ ਇਹਨਾਂ ਵਿੱਚ ਸ਼ਾਮਲ ਹੋ ਜਾਂਦੇ ਹੋ ਤਾਂ ਤੁਸੀਂ ਵੀ ਇਹਨਾਂ ਦਾ ਹਿੱਸਾ ਬਣ ਜਾਂਦੇ ਹੋ। ਪਰ ਇੱਥੇ ਇਹ ਜ਼ਰੂਰ ਸਮਝ ਲਿਓ, ਜਦੋਂ ਤੁਸੀਂ ਉੱਥੇ ਮੌਜੂਦ ਨਹੀਂ ਹੋਵੋਗੇ ਨਾ, ਤਾਂ ਤੁਹਾਡੀ ਵੀ ਇੱਜ਼ਤ ਉਛਾਲੀ ਜਾਏਗੀ। ਬੁਰਾਈ ਦੇ ਵਿੱਚ ਕਦੇ ਵੀ ਆਪਣੀ ਟਿੱਪਣੀ ਨਾ ਦਿਓ। ਜਦੋਂ ਅਸੀਂ ਬਿਨਾਂ ਸੱਚ ਜਾਣੇ ਕਿਸੇ ਦੀ ਬੁਰਾਈ ਕਰਦੇ ਹਾਂ ਨਾ, ਤਾਂ ਸੋਚ ਲਿਓ ਆਪਾਂ ਕਿਸੇ ਨਾਲ ਨਾ ਇਨਸਾਫੀ ਕਰ ਰਹੇ ਹੁੰਦੇ ਹਾਂ। ਪਰ ਜੇਕਰ ਤੁਸੀਂ ਅਜਿਹੀ ਜਗ੍ਹਾ ਤੇ ਚੁੱਪ ਰਹਿੰਦੇ ਹੋ ਨਾ, ਤੇ ਆਪਣੀ ਇੱਜ਼ਤ ਦੀ ਰੱਖਿਆ ਤੇ ਸਾਹਮਣੇ ਵਾਲੇ ਦੀ ਇੱਜ਼ਤ ਦੀ ਰੱਖਿਆ ਵੀ ਕਰ ਲੈਂਦੇ ਹੋ। ਸੋ ਇਹ ਤਿੰਨ ਜਗ੍ਹਾ ਸੀ ਜਿਨ੍ਹਾਂ ਤੇ ਤੁਸੀਂ ਚੁੱਪ ਰਹਿਣਾ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।